ਭਾਬੋ ਨਾਰ ਬਗਾਨੀ, ਆਪਾਂ ਦੋਵੇਂ ਨੱਚੀਏ।
ਆਸ਼ਿਕ ਤੂੰ ਦਿਓਰਾ।
ਮਾਸੀ ਅਤੇ ਭਾਣਜਾ ਆਪਾਂ ਦੋਵੇਂ ਨੱਚੀਏ। ਮਾਸੀ ਅਤੇ ਭਾਣਜਾ ਆਪਾਂ ਦੋਵੇਂ ਨੱਚੀਏ। ਮਾਸੀ ਅਤੇ ਭਾਣਜਾ ਆਪਾਂ ਦੋਵੇਂ ਨੱਚੀਏ।
ਮਾਸੀ ਅਤੇ
ਆਪਾਂ ਦੋਵੇਂ ਨੱਚੀਏ ਬਈ ਮਾਸੀ ਅਤੇ ਕੰਨਾਂ ਵਿੱਚ ਪਾਏ ਵਾਲੇ ਟੁੱਟੂ ਟੁੱਟੂ ਕਰ, ਸੁਣ ਨਾਣੇ ਦੇ ਨੀ ਵਾਲੇ ਟੁੱਟੂ ਟੁੱਟੂ ਜਦ ਮੈਂ ਕਹਿੰਦੀ ਹੋਰ ਕਰਾ ਦੇ, ਹੋਰ ਕਰਾ ਦੇ, ਸੋਟੀ ਖੜ ਕੇ ਮੈਤ ਦੀ।
ਕਰਦੇ।
ਠੇਕੇ ਦੀ ਦਾਰੂ ਪੀਂਦਾ ਬੋਤਲ ਤੇ ਬੋਤਲ, ਠੇਕੇ ਦੀ ਦਾਰੂ ਪੀਂਦਾ ਬੋਤਲ ਤੇ ਠੇਕੇ ਦੀ ਦਾਰੂ ਪੀਂਦਾ,
ਬੋਤਲ ਟਹਿਕਦੀ। ਬੋਤਲ ਤੇ ਬੋਤਲ ਟਹਿਕਦੀ।
ਠੇਕੇ ਦੀ ਦਾਰੂ ਪੀਂਦਾ,
ਬੋਤਲ ਤੇ ਬੋਤਲ ਟਹਿਕਦੀ।
ਠੇਕੇ ਦੀ ਦਾਰੂ ਪੀਂਦਾ,
ਬੋਤਲ ਤੇ ਬੋਤਲ ਟਹਿਕਦੀ।
ਠੇਕੇ ਦੀ ਦਾਰੂ ਪੀਂਦਾ ਬੋਤਲ ਤੇ
ਬੋਤਲ ਟਹਿਕਦੀ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਡਿੱਗਾ ਪਵੇ ਨਾ ਗਵਾਂਢੀਆਂ ਦੀ ਕੰਧ ਵੱਲੀਏ।
ਹੌਲੀ ਹੌਲੀ ਨੱਚ।
ਤੇਰਾ
ਗਿੱਧਾ ਸਾਰੇ
ਗਿੱਧਾ ਸਾਰੇ ਪਿੰਡ ਨੂੰ ਪਸੰਦ ਵੱਲੀਏ।
ਤੇਰਾ ਗਿੱਧਾ ਸਾਰੇ
ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਵੱਲੀਏ।
ਤੇਰਾ ਗਿੱਧਾ ਸਾਰੇ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਡੈਂਗੜੀ ਮੇਰੇ ਪਲੰਗ ਤੇ ਲੇਟੇ।
ਪੇਕੇ ਨੀ ਜਾਂਦੀ। ਤੇਰੀ ਮਾਂ ਵੇ ਡੈਂਗੜੀ।
ਮੇਰੇ ਪਲੰਗ ਤੇ ਲੇਟੇ।
ਤੇਰੀ ਮਾਂ ਵੇ ਡੈਂਗੜੀ।
ਮੇਰੇ ਪਲੰਗ ਤੇ ਲੇਟੇ।
ਤੇਰੀ ਮਾਂ ਵੇ ਡੈਂਗੜੀ।
ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਮੈਂ ਪਾ ਲਿਆ ਸਰਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਾਨੇ ਗਈ ਜੇਠ ਦੀ ਨੀ, ਗੋਡਿਆਂ ਪਾਨੇ ਗਈ ਜੇਠ ਦੀ, ਗੋਡਿਆਂ ਪਾਨੇ ਗਈ ਜੇਠ ਦੀ, ਗੋਡਿਆਂ ਪਾਨੇ ਗਈ ਜੇਠ ਦੀ, ਗੋਡਿਆਂ ਪਾਨੇ ਗਈ ਜੇਠ ਦੀ ਨੀ, ਗੋਡਿਆਂ ਪਾਨੇ ਗਈ ਜੇਠ ਦੀ, ਗੋਡਿਆਂ ਪਾਨੇ ਗਈ ਜੇਠ ਦੀ ਨੀ।
ਸੂਟ ਨੀ ਪਾਉਂਦੀ। ਨਜ਼ਰ ਬੁਰੀ। ਨਜ਼ਰ ਬੁਰੀ। ਨਜ਼ਰ ਬੁਰੀ। ਨਜ਼ਰ ਬੁਰੀ। ਨਜ਼ਰ ਬੁਰੀ। ਨਜ਼ਰ ਬੁਰੀ। ਨਜ਼ਰ ਬੁਰੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਮੈਨੂੰ ਕਹਿੰਦਾ ਫੁੱਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਨੀ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ, ਸਣੇ ਪਜਾਮੇ ਕੋਟ ਜੇਠ ਨੂੰ ਨੀ।
ਜੀ ਜੀ ਕਹਿੰਦੀ।
ਆਪਣੇ ਬਾਹਰ ਨੂੰ ਤਖਤੇ ਲਵਾ ਲੈ, ਆਪਣੇ ਬਾਹਰ ਨੂੰ ਤਖਤੇ ਲ- ਮੇਰੇ ਬਾਹਰ ਨੂੰ ਸਰੀਏ ਵੇ ਜੇਠਾ ਦੂਰ ਖੜੇ, ਦੂਰ ਖੜੇ ਗੱਲ ਕਰੀਏ ਵੇ ਜੇਠਾ ਦੂਰ, ਦੂਰ ਖੜੇ ਗੱਲ ਕਰੀਏ ਵੇ ਜੇਠਾ।
ਦੂਰ ਖੜੇ ਗੱਲ ਕਰੀਏ ਵੇ ਜੇਠਾ, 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 ਦੂਰ ਖੜੇ ਗੱਲ ਕਰੀਏ ਵੇ ਜੇਠਾ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਵੱਲੀਏ।
ਹੌਲੀ ਹੌਲੀ ਨੱਚ।
ਤੇਰਾ
ਤੇਰਾ ਗਿੱਧਾ ਸਾਰੇ,
ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਵੱਲੀਏ।
ਤੇਰਾ ਗਿੱਧਾ ਸਾਰੇ,
ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਵੱਲੀਏ।
ਤੇਰਾ ਗਿੱਧਾ ਸਾਰੇ,
ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਵੱਲੀਏ।
ਤੇਰਾ ਗਿੱਧਾ ਸਾਰੇ।
ਜੇ ਕੁੜੀਏ ਤੇ ਨੱਚਣਾ ਆਉਂਦਾ, ਜੇ ਕੁੜੀਏ ਤੇ ਨੱਚਣਾ ਆਉਂਦਾ, ਨੱਚ ਨੱਚ ਕਰਦੇ ਡੱਕੇ ਨੀ ਇਸ ਜਵਾਨੀ ਨੂੰ, ਫੇਰ ਪੈਣਗੇ ਧੱਕੇ ਨੀ ਇਸ ਜਵਾਨੀ ਫੇਰ ਪੈਣਗੇ ਧੱਕੇ ਨੀ ਇਸ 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 ਹਾਏ ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋਵੇ, ਹਾਏ ਨੀ ਜੈ ਵੱਡੀ ਦਾ ਬ
ਜਵਾਨੀ ਨੂੰ, ਇਸ ਜਵਾਨੀ ਨੂੰ, ਇਸ ਜਵਾਨੀ ਨੂੰ, ਇਸ ਜਵਾਨੀ ਨੂੰ, ਇਸ ਜਵਾਨੀ ਨੂੰ। ਬਲੂੰਗੜਾ ਰੋਵੇ।
ਬਾਪੂ ਬਾਪੂ ਕਰਦਾ ਨੀ ਬਲੂੰਗੜਾ ਰੋਵੇ, ਬਾਪੂ ਬਾਪੂ
ਕਰਦਾ ਨੀ ਬਲੂੰਗੜਾ ਰੋਵੇ।
ਬਾਪੂ ਇਹਦੇ ਪਿਓ ਦੇ ਹੈ ਨੀ, ਇਹਦਾ ਕਿੱਥੋਂ ਹੋਵੇ ਨੀ ਬਲੂੰਗੜਾ ਰੋਵੇ। ਹਾਏ ਨੀ ਜੈ ਵੱਡੀ ਦਾ ਬਲੂੰਗੜਾ, ਹਾਏ ਨੀ ਜੈ ਵੱਡੀ ਦਾ ਬਲੂੰਗੜਾ, ਹਾਏ ਨੀ ਜੈ ਵੱਡੀ ਦਾ ਬਲੂੰਗੜਾ, ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋ, ਹਾਏ ਨੀ ਜੈ ਵੱਡੀ ਦਾ ਬਲੂੰਗੜਾ।
ਰੋਵੇ, ਰੋਵੇ, ਰੋਵੇ।